ਰਾਜ ਭੱਲਾ ਜੀ। ਜੀ, ਇਹ ਸਾਡੀ ਫਿਲਮ ਦੇ ਮੇਨ ਕਲਾਕਾਰ ਨੇ। ਉਹਨਾਂ ਦੇ ਨਾਲ ਹੈ ਰਵਿੰਦਰ ਕੌਰ, ਇਹ ਉਹਨਾਂ ਦੇ ਨਾਲ ਪੇਅਰ ਹੈਗੇ ਔਰ ਨਾਲ ਆਪਣੇ ਪੁੰਨਿਆ ਮਹਿਤਾ, ਇਹ ਵੀ ਫਿਲਮ ਦੇ ਵਿੱਚ ਨਾਲ ਤਿੰਨੇ ਹੀ ਮੇਨ ਕਲਾਕਾਰ ਨੇ। ਉਸ ਤੋਂ ਅੱਗੇ ਆ ਗਏ ਆਪਣੇ ਜੀ ਰਾਣਾ ਜੰਗ ਬਹਾਦਰ ਜੀ, ਸੀਨੀਅਰ ਕਲਾਕਾਰ, ਇਹ ਇਹਨਾਂ ਦੇ ਫਾਦਰ ਦਾ ਰੋਲ ਕਰ ਰਹੇ ਨੇ। ਮੈਂ ਤੇ ਇਹ ਮੇਰੇ ਵਾਈਫ ਗੁਰਜੀਤ ਕੌਰ, ਮੇਰਾ ਨਾਮ ਰਵਿੰਦਰ ਹੀਰ ਆ। ਇਹ ਗੁਰਜੀਤ ਨੇ ਵੀ ਫਿਲਮ 'ਚ ਕੰਮ ਕਰਿਆ, ਅਸੀਂ ਥੋੜ੍ਹੇ ਜਿਹੇ ਪੈਸੇ ਵੀ ਲਗਾਏ ਆ ਫਿਲਮ ਨੂੰ ਬਣਾਉਣ ਨੂੰ ਜੀ। ਸੋ ਬਾਕੀ ਦੇ ਕਲਾਕਾਰ ਅੱਜ ਕੁਛ ਰੀਜ਼ਨ ਇਹ ਬਣਿਆ ਕਿ ਉਹਨਾਂ ਨੂੰ ਬੰਬੇ ਜਾਣਾ ਪਿਆ। ਉਹਨਾਂ ਚੋਂ ਅਵਤਾਰ ਗਿੱਲ ਜੀ ਸੀ ਔਰ ਹਨੀ ਮੱਟੂ ਨੂੰ ਵੀ ਇੱਕਦਮ ਕੰਮ ਆ ਗਿਆ ਜ਼ਰੂਰੀ।
ਹਨੀ ਮੱਟੂ।
ਜਤਿੰਦਰ ਕੌਰ ਜਰਾ ਥੋੜ੍ਹੇ ਬਜ਼ੁਰਗ ਹੋ ਗਏ, ਉਹ ਅੰਮ੍ਰਿਤਸਰ ਸੀ, ਨਹੀਂ ਆ ਪਾਏ। ਸਾਡੇ ਡਾਇਰੈਕਟਰ ਸਾਹਿਬ ਨੂੰ ਕੁਛ ਫਿਲਮ ਦੀ ਟੈਕਨੀਕਲ ਇਸ਼ੂ ਸੀ, ਬੰਬੇ ਜਾਣਾ ਪਿਆ। ਸੋ ਨਿੱਕੀ ਨਿੱਕੀਆਂ ਕੰਮ ਇੱਦਾਂ ਦੀਆਂ ਇਹ ਫਿਲਮ ਲਾਈਨ 'ਚ ਆਉਂਦਾ ਰਹਿੰਦਾ ਲਾਸਟ ਮਿੰਟ ਤੇ ਕੁਛ ਨਾ ਕੁਛ, ਕਿਉਂਕਿ ਫਿਲਮ ਬਸ 4-5 ਦਿਨ ਨੂੰ ਰਿਲੀਜ਼ ਹੋਣ ਵਾਲੀ ਆ। ਅਸੀਂ ਆਏ, ਸਾਨੂੰ ਸਾਡੇ ਦੋਸਤ ਨੇ ਇੱਥੇ ਵਿਸ਼ਾਲ ਮੋਂਗਾ ਜੀ, ਉਹਨਾਂ ਨੇ ਤੁਹਾਡੇ ਦਰਸ਼ਨ ਕਰਾਏ ਔਰ ਤੁਹਾਡਾ ਸਭ ਦਾ ਬਹੁਤ ਬਹੁਤ thank you ਕਿ ਤੁਸੀਂ ਆਏ, ਸਾਨੂੰ welcome ਇੰਨਾ ਵਧੀਆ ਕੀਤਾ। ਜਦੋਂ ਦੇ ਆਏ ਆ ਸਾਨੂੰ ਕੋਈ ਓਪਰਾਪਨ ਨਹੀਂ ਲੱਗਿਆ ਔਰ ਵੱਡੀਆਂ ਵੱਡੀਆਂ ਜਗ੍ਹਾ ਤੇ ਸਾਨੂੰ ਇੱਕ ਮੱਥਾ ਟੇਕਣ ਲਈ, ਸਰ ਨੀਵਾਂ ਕਰਨ ਨੂੰ ਸਾਨੂੰ ਟਾਈਮ ਮਿਲਿਆ, ਜਗ੍ਹਾ ਮਿਲੀ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਫਿਲਮ ਦਾ ਅਸੀਂ 2023 ਦੇ ਵਿੱਚ ਨਾ ਇੱਕ ਫਿਲਮ ਰਿਲੀਜ਼ ਕੀਤੀ ਸੀ, ਬਿਨਾਂ ਬੈਂਡ ਚੱਲ ਇੰਗਲੈਂਡ। ਉਹਦੇ 'ਚ ਬੜੇ ਸੀਨੀਅਰ ਕਲਾਕਾਰ ਸੀਗੇ। ਉਸ ਤੋਂ ਬਾਅਦ ਅਸੀਂ ਇੱਕ ਫਿਲਮ ਬਣਾਉਣੀ ਸੀ ਪੰਜਾਬੀ ਦੀ, ਉਹਦੇ ਲਈ ਜੰਮੂ ਗਏ ਸੀ। ਮੈਂ ਤਾਂ ਵੈਸੇ ਜਗ੍ਹਾ ਦੇਖਣ ਗਿਆ ਸੀ ਕਿ ਉੱਥੇ ਸਬਜ਼ੀ ਮਿਲਦੀ ਆ ਤੇ ਦੇਖਦੇ ਆ ਉੱਥੇ ਫਿਲਮ ਬਣਾਉਂਦੇ ਪੰਜਾਬੀ ਦੀ ਕੋਈ। ਬਸ ਉੱਥੇ ਜਾ ਕੇ ਕੁਛ ਮਹਾਂਪੁਰਸ਼ ਮਿਲੇ। ਫਿਰ ਰੇਲਵੇ ਸਟੇਸ਼ਨ ਤੇ ਮੈਂ ਬੈਠਾ ਸੀ ਵੇਟ ਕਰਦਾ ਗੱਡੀ ਦੀ, ਅੰਬਾਲੇ ਨੂੰ ਮੈਂ ਟ੍ਰੇਨ ਲੈਣੀ ਸੀ। ਉੱਥੇ LED ਤੇ TV ਤੇ ਚੱਲਦਾ ਸੀ ਉੱਧਰ ਜੰਮੂ ਐਂਡ ਕਸ਼ਮੀਰ ਦਾ ਜਿਹੜਾ ਉਹਨਾਂ ਦਾ ਟੂਰਿਜ਼ਮ ਵਾਸਤੇ ਵੀਡੀਓ ਚੱਲਦੀ ਆ, ਉਹ 'ਚ ਮਾਤਾ ਵੈਸ਼ਨੋ ਦੇਵੀ ਦਾ ਵਾਰ-ਵਾਰ ਆ ਰਿਹਾ ਸੀ। ਬਸ ਉੱਥੋਂ ਕੁਛ ਐਸਾ ਹੀ ਮਾਈਂਡ ਚੇਂਜ ਹੋਇਆ ਕਿ ਚਲੋ ਅਸੀਂ ਇਹ ਕੁਛ ਇੱਦਾਂ ਦਾ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਕਿਹਾ ਰਿਸਕ ਵੀ ਹੈ, ਚੈਲੰਜ ਵੀ ਹੈ। ਬਸ ਉਸ ਤੋਂ ਲੈ ਕੇ ਜਿਉਂ ਟ੍ਰੇਨ 'ਚ ਬੈਠਾ ਮੈਂ ਕਟੜਾ ਤੋਂ ਆਪਣੇ ਅੰਬਾਲਾ ਤੱਕ, ਬਸ ਉੱਥੋਂ ਉਹ ਦੂਸਰੀ ਫਿਲਮ ਜਿਹੜੀ ਬਣਾਉਣੀ ਸੀ ਉਹਦਾ ਆਈਡੀਆ ਡ੍ਰੌਪ ਹੋ ਗਿਆ, ਇਹ ਬਸ ਅੱਗੇ ਆ ਗਿਆ। ਬਸ ਉੱਥੇ ਅਸੀਂ ਕੰਮ ਸ਼ੁਰੂ ਕਰ ਦਿੱਤਾ। ਫਿਰ ਦਿਮਾਗ 'ਚ ਹੌਲੀ ਹੌਲੀ ਆਇਆ ਜਦੋਂ ਅਸੀਂ ਛੋਟੇ ਹੁੰਦੇ ਸੀ ਕਿ ਇੱਕ ਜੈ ਸੰਤੋਸ਼ੀ ਮਾਂ ਫਿਲਮ ਆਈ ਸੀ 1975 'ਚ, ਔਰ ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਫਿਲਮ ਨਹੀਂ ਆਈ ਸੀਗੀ ਇਸ ਕਮਿਊਨਿਟੀ ਨੂੰ ਲੈ ਕੇ ਜਾਂ ਇਸ ਪੱਖ ਨੂੰ ਲੈ ਕੇ।
ਜੈ ਸੰਤੋਸ਼ੀ ਤਾਂ ਭਾਜੀ ਹਿੰਦੀ ਹੋਊਗੀ।
ਹਿੰਦੀ ਦੀ ਸੀਗੀ, ਪਰ ਪੰਜਾਬ ਸਭ ਤੋਂ ਚੱਲੀ ਸੀ।
ਹਾਂ, ਹਾਂ।
ਚੱਲੀ ਸਭ ਤੋਂ ਪੰਜਾਬ ਜ਼ਿਆਦਾ। ਹਾਂਜੀ, ਸੋ ਜੈ ਸੰਤੋਸ਼ੀ ਮਾਂ ਤੋਂ ਬਾਅਦ ਫਿਰ ਕੋਈ ਧਾਰਮਿਕ ਫਿਲਮ ਇਸ ਤਰ੍ਹਾਂ ਦੀ ਨਹੀਂ ਆਈ। ਹਾਲਾਂਕਿ ਸਾਡੀ ਫਿਲਮ ਕੋਈ ਧਾਰਮਿਕ ਨਹੀਂ ਹੈ, ਇਮੋਸ਼ਨਲ ਫਿਲਮ ਆ। ਇੱਕ ਫੈਮਿਲੀ ਹੈ ਹਿੰਦੂ ਧਰਮ ਤੋਂ, ਉਹਨਾਂ ਦਾ ਵਿਸ਼ਵਾਸ ਹੈਗਾ ਮਾਤਾ ਵੈਸ਼ਨੋ ਦੇਵੀ ਤੇ, ਔਰ ਉਹ ਬਸ ਉਹ ਵਿਸ਼ਵਾਸ ਕਿਸ ਤਰ੍ਹਾਂ ਪੂਰਾ ਹੁੰਦਾ, ਕੌਣ ਪੂਰਾ ਕਰਦਾ, ਕੀ ਉਹ ਇੱਕ ਆਸਥਾ ਹੈ। ਸੋ ਉਹਦੇ ਤੇ ਬੇਸ ਕਰਕੇ ਫਿਲਮ ਅਸੀਂ ਇੱਕ ਇਹ ਚੈਲੰਜ ਨੂੰ ਕਬੂਲ ਕੀਤਾ ਕਿ ਕਰਦੇ ਹਾਂ। ਕਲਾਕਾਰਾਂ ਦੀ ਦੇਖੋ ਚੋਣ ਹਰ ਫਿਲਮ ਦੇ ਵਿੱਚ, ਚਾਹੇ ਉਹ ਇਹ ਜਿਸ ਤਰ੍ਹਾਂ ਦੀ ਅਸੀਂ ਫਿਲਮ ਬਣਾਈ ਹੈ, ਚਾਹੇ ਕੋਈ ਵੀ ਕਮਰਸ਼ੀਅਲ ਫਿਲਮ ਹੋਵੇ, ਉਹਦੇ 'ਚ ਹਮੇਸ਼ਾ ਕੈਰੈਕਟਰ ਦੇਖਿਆ ਜਾਂਦਾ ਤੇ ਮੇਨ ਕੈਰੈਕਟਰ ਕੌਣ ਖੇਲੇਗਾ, ਕਿਹੜਾ ਵਧੀਆ, ਉਹਦੇ ਲਈ ਫਿਰ ਲਿਸਟ ਬਣਦੀ ਆ। ਸੋ ਉਹਦੇ 'ਚ ਫਿਰ ਤੁਸੀਂ ਦੇਖਦੇ ਹੋ ਵੀ ਸਾਨੂੰ ਇਹ ਕੈਰੈਕਟਰ ਲਈ ਸਭ ਤੋਂ ਵਧੀਆ ਸੂਟ ਕਰਦਾ। ਸੋ ਜੋ ਸਾਡਾ ਕੈਰੈਕਟਰ ਸੀ ਦਲਰਾਜ ਦਾ ਸਾਡੀ ਫਿਲਮ ਦੇ ਵਿੱਚ, ਉਹ ਉਹਦੇ ਲਈ ਸਭ ਤੋਂ ਵਧੀਆ ਪੁਖਰਾਜ ਤੋਂ ਬਗੈਰ ਮੇਰਾ ਖਿਆਲ ਨਹੀਂ ਕੋਈ ਹੋਰ ਕਰ ਸਕਦਾ ਸੀ। ਸੋ ਬਹੁਤ ਵਧੀਆ ਕੀਤਾ। ਸੋ ਇਸ ਤਰ੍ਹਾਂ ਹੀ ਕੈਰੈਕਟਰ ਨੂੰ ਦੇਖ ਕੇ ਹੀ ਚੋਣ ਹੁੰਦੀ ਹੈ ਐਕਟਰ ਦੀ, ਕਿਹੜਾ ਐਕਟਰ ਵਧੀਆ ਕਰ ਸਕਦਾ, ਕੌਣ ਕੌਣ ਫਿੱਟ ਬੈਠਦਾ ਉਸ ਕੈਰੈਕਟਰ।
ਸਰ, ਫਿਲਮ ਦੇ ਵਿੱਚ ਕੀ ਕੁਝ ਲੋਕਾਂ ਨੂੰ ਦੇਖਣ ਨੂੰ ਮਿਲੇਗਾ? ਕਿਸ ਤਰ੍ਹਾਂ ਦੀ ਫਿਲਮ ਹੈ ਇਹ?
ਵੈਸੇ ਤਾਂ ਜੀ ਸਾਰਾ ਕੁਝ ਬਲਵਿੰਦਰ ਸਰ ਹੋਣਾਂ ਨੇ ਦੱਸ ਹੀ ਦਿੱਤਾ। ਜੇ ਮੈਂ ਆਪਣੇ ਪੁਆਇੰਟ ਆਫ View ਤੋਂ ਦੱਸਾਂ ਜੀ, ਮੈਂ ਕੱਲ੍ਹ ਵੀ ਡਾਇਰੈਕਟਰ ਸਾਹਿਬ ਨਾਲ ਗੱਲ ਕਰਦਾ ਸੀਗਾ ਕਿ ਜਿਹੜੀ ਸਾਡੀ ਫਿਲਮ ਹੈ ਚਲੋ ਬੁਲਾਵਾ ਆਇਆ ਹੈ, ਇਹ ਇੱਕ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਹੈ, ਸੋਸ਼ਲ ਡਰਾਮਾ ਫਿਲਮ ਹੈ ਇਹ, ਜਿਹਦੇ ਪਾਤਰ ਸਾਰੇ ਰਿਲੀਜੀਅਸ ਨੇ, ਉਹ ਧਾਰਮਿਕ ਪਾਤਰ ਨੇ ਤੇ ਉਹ ਕਹਾਣੀ ਨੂੰ ਅੱਗੇ ਤੋਰਦੇ ਨੇ। ਸੋ ਇਹਦੇ ਵਿੱਚ ਬਹੁਤ ਸਾਰੇ ਮੈਸੇਜੇਸ ਦੇਖਣ ਨੂੰ ਮਿਲਣਗੇ, ਸਿੱਖਣ ਨੂੰ ਮਿਲੂਗਾ ਬਹੁਤ ਕੁਝ। ਤੇ ਉਮੀਦ ਕਰਦੇ ਹਾਂ ਜੀ ਕਿ ਜਿੰਨੀ ਪਿਆਰ, ਜਿੰਨੀ ਆਸਥਾ ਨਾਲ ਅਸੀਂ ਫਿਲਮ ਬਣਾਈ ਹੈ ਇਹ, ਓਨਾ ਹੀ ਪਿਆਰ ਲੈ ਕੇ ਆਡੀਅੰਸ ਸਿਨੇਮਾ ਘਰਾਂ ਦੇ ਵਿੱਚ 26 ਸਤੰਬਰ ਨੂੰ ਜ਼ਰੂਰ ਪਹੁੰਚੂਗੀ।
ਕੋਈ ਯਾਦਗਾਰ ਪਲ ਫਿਲਮ ਦਾ?
ਬਹੁਤ ਨੇ ਜੀ। ਅਸੀਂ ਜਦੋਂ ਵੈਸ਼ਨੂ ਦੇਵੀ, ਸਾਡਾ ਪ੍ਰੀ ਕਲਾਈਮੈਕਸ, ਕਲਾਈਮੈਕਸ ਸਾਰਾ ਵੈਸ਼ਨੂ ਦੇਵੀ ਦੀ ਜਰਨੀ ਦੇ ਉੱਤੇ ਆ, ਤੇ ਜਦੋਂ ਅਸੀਂ ਉਹ ਸ਼ੂਟ ਕਰਨ ਗਏ ਤੇ ਉਹ ਸਾਰਾ ਐਕਸਪੀਰੀਅੰਸ ਹੀ ਬਹੁਤ ਕਮਾਲ ਦਾ ਸੀਗਾ। ਮੈਨੂੰ ਯਾਦ ਆ, ਅਸੀਂ ਸਾਰੇ ਜਾਣੇ ਜਦੋਂ ਚੜ੍ਹਾਈ ਚੜ੍ਹ ਰਹੇ ਸੀਗੇ, ਉੱਤੇ ਭਵਨ 'ਚ ਜਾ ਕੇ ਮੱਥਾ ਟੇਕਿਆ, ਤਾਂ ਸਾਨੂੰ ਐਂ ਲੱਗ ਰਿਹਾ, ਸਾਨੂੰ ਇਹ ਨਹੀਂ ਲੱਗਿਆ ਵੀ ਅਸੀਂ ਫਿਲਮ ਦੀ ਸ਼ੂਟਿੰਗ ਕਰਨ ਆਏ ਹਾਂ ਜਾਂ ਅਸੀਂ ਕੰਮ ਤੇ ਆ। ਸਾਨੂੰ ਇਦਾਂ ਲੱਗ ਰਿਹਾ ਸੀਗਾ ਕਿ ਜਿਵੇਂ 7-8 ਯਾਰ ਦੋਸਤ ਇਕੱਠੇ ਹੋ ਕੇ, ਹਨਾ, ਉਹ ਮੱਥਾ ਟੇਕਣ ਗਏ ਨੇ, ਦਰਸ਼ਨ ਕਰਨ ਗਏ ਨੇ। ਸੋ ਬਹੁਤ ਕਮਾਲ ਦਾ ਐਕਸਪੀਰੀਅੰਸ ਸੀਗਾ ਜੀ ਉੱਥੇ ਜਾ ਕੇ, ਇੱਕ ਔਰਾ ਹੀ ਹੋਰ ਹਿਸਾਬ ਦਾ, ਪੋਜ਼ਿਟਿਵ ਵਾਈਬ ਆ, ਬਹੁਤ ਬਹੁਤ ਕਮਾਲ ਦਾ ਐਕਸਪੀਰੀਅੰਸ ਸੀਗਾ ਜੀ। ਬਾਕੀ ਉਸ ਟਾਈਮ ਡੈਡੀ ਦੀ ਤਬੀਅਤ ਵੀ ਥੋੜ੍ਹੀ ਨਾਜ਼ੁਕ ਚੱਲ ਰਹੀ ਸੀਗੀ, ਬਟ ਉੱਥੇ ਜਾ ਕੇ ਜਦੋਂ ਭਵਨ ਦੇ ਅੰਦਰ ਜਾ ਕੇ ਅਰਦਾਸ ਕੀਤੀ ਤੇ ਉਹ ਅਰਦਾਸ ਦਾ ਜਿਹੜਾ ਫਲ ਆ ਉਹ ਮੈਨੂੰ ਬਾਹਰ ਆਉਂਦੇ ਆਉਂਦੇ ਹੀ ਮਿਲ ਗਿਆ। ਸੋ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਇਹ ਫਿਲਮ ਬਣੀ ਹੈ ਜੀ, ਤੇ ਮੈਂ ਉਮੀਦ ਕਰਦਾ ਕਿ ਸਾਰੇ ਜਣੇ ਇਹਨੂੰ ਬਹੁਤ ਪਸੰਦ ਕਰਨਗੇ।
ਸਰ, ਮੋਸਟਲੀ ਦੇਖਿਆ ਗਿਆ ਕਿ ਜਿਹੜੀਆਂ ਧਾਰਮਿਕ ਫਿਲਮਾਂ, ਉਹਨਾਂ ਨੂੰ ਪ੍ਰਮੋਟ ਕਰਨ ਲਈ ਸਰਕਾਰ ਵੀ ਅੱਗੇ ਆਉਂਦੀ ਹੈ ਔਰ ਟੈਕਸ ਵੀ ਹਮੇਸ਼ਾ ਕੀਤਾ ਜਾਂਦਾ ਕਿਉਂਕਿ ਜਿਹੜੀਆਂ ਫਿਲਮਾਂ ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਪਹੁੰਚਦੀਆਂ। ਕੀ ਆਪਾਂ ਸਰਕਾਰ ਵੱਲੋਂ ਕੋਈ ਐਸੀ ਉਮੀਦ ਰੱਖਦੇ ਹਾਂ ਕਿ ਇਸ ਨੂੰ ਟੈਕਸ ਫ੍ਰੀ ਕੀਤਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਪਹੁੰਚ ਹੋਵੇ?
ਦੇਖੋ ਜੀ, ਹਰ ਪ੍ਰੋਡਿਊਸਰ ਚਾਹੁੰਦਾ ਕਿ ਸਪੈਸ਼ਲੀ ਇਸ ਤਰ੍ਹਾਂ ਦੀ ਫਿਲਮ ਨੂੰ ਟੈਕਸ ਮਾਫ ਕੀਤਾ ਜਾਵੇ, ਔਰ ਮੈਨੂੰ ਲੱਗਦਾ ਕਿ ਸਾਡੀ ਪੰਜਾਬ ਸਰਕਾਰ ਇਸ ਬਾਰੇ ਸੋਚਦੀ ਹੈ, ਪਰ ਕਰ ਕੁਛ ਨਹੀਂ ਰਹੀ। ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਸੋਚਿਆ ਜ਼ਰੂਰ ਆ, ਕਿਹਾ ਵੀ ਆ ਪ੍ਰੋਡਿਊਸਰਸ ਨੂੰ ਅਸੀਂ ਤੁਹਾਡੀ ਹੈਲਪ ਕਰਾਂਗੇ, ਪਰ ਹਾਲੇ ਤੱਕ ਮੈਨੂੰ ਲੱਗਦਾ ਨਹੀਂ ਕਿ ਇਹ ਨੀਅਰ ਫਿਊਚਰ 'ਚ ਕੋਈ ਇਸ ਤਰ੍ਹਾਂ ਦਾ ਹੋਵੇ, ਹੋਣਾ ਚਾਹੀਦਾ।
ਤੁਹਾਡੇ ਵੱਲੋਂ ਕੋਈ ਐਫਰਟ ਕੀਤਾ ਗਿਆ ਹੋਵੇ?
ਸਾਡੇ ਵੱਲੋਂ ਐਫਰਟ ਇਹੀ ਹੁੰਦਾ ਜੀ, ਅਸੀਂ ਰਿਕੁਐਸਟ ਕਰ ਸਕਦੇ ਹਾਂ, ਹੈ ਨਾ, ਉਸ ਤੋਂ ਅੱਗੇ ਤੇ ਫਿਰ ਕੁਝ ਨਹੀਂ ਕਰਦੇ।
ਬਟ ਮੈਨੂੰ ਇਹ ਵੀ ਲੱਗਦਾ ਜੀ, ਸਿਨੇਮਾ ਦੀ ਗਰੋਥ ਲਈ ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਮਤਲਬ ਟੈਕਸ ਫ੍ਰੀ ਹੋ ਗਈਆਂ ਚੀਜ਼ਾਂ, ਜਾਂ ਜਿਵੇਂ ਇਹ ਹੰਬੜਾ ਤਾਂ ਇਹਨਾਂ ਨੇ ਮਾਰਿਆ ਹੀ ਹੈ ਕਿ ਐਡਾ ਵਿਲੱਖਣ ਜੌਨਰ ਲੈ ਕੇ ਆਏ ਨੇ, ਹੈ ਨਾ। ਜੌਨਰ ਤਾਂ ਚਲੋ ਮੈਂ ਕਹੂੰਗਾ ਅਰਦਾਸ ਦਾ ਵੀ ਰਿਲੀਜੀਅਸ ਸੀਗਾ ਜਾਂ ਡਿਵੋਸ਼ਨਲ ਸੀਗਾ। ਬੇਸ਼ੱਕ ਦੀ ਕਾਮਾਗਾਟਾ ਮਾਰੂ, ਅਕਾਲ, ਅਰਦਾਸ ਕਰਾਂ, ਬੀਬੀ ਰਜਨੀ, ਇਹ ਸਾਰੇ ਡਿਵੋਸ਼ਨਲ ਜਾਂ ਸਪਿਰਚੁਅਲ ਫਿਲਮ ਤੁਸੀਂ ਕਹਿ ਸਕਦੇ ਹੋ। ਇਹ ਜਦੋਂ ਜਦੋਂ ਫਿਲਮਸ ਦੇ ਜੌਨਰਸ ਨਵੇਂ-ਨਵੇਂ ਐਕਸਪਲੋਰ ਹੁੰਦੇ ਰਹਿਣਗੇ, ਜਾਂ ਜਿੱਦਾਂ ਤੁਸੀਂ ਦੱਸਿਆ ਟੈਕਸ ਰਿਬੇਟ ਹੋ ਗਿਆ ਸਰਕਾਰ ਵੱਲੋਂ, ਜਦੋਂ ਜਦੋਂ ਸਰਕਾਰ ਵਿੱਚ ਮੈਨੂੰ ਲੱਗਦਾ ਸਟੈਪ ਇਨ ਕਰੂਗੀ ਤੇ ਇਦਾਂ ਦੇ ਡਿਸੀਜਨਸ ਲਊਗੀ, ਮੈਨੂੰ ਲੱਗਦਾ ਉਹ ਸਿਨੇਮੇ ਦੀ ਗਰੋਥ ਲਈ ਬਹੁਤ ਕਮਾਲ ਦਾ ਇਨੀਸ਼ੀਏਟਿਵ ਹੋਊਗਾ।
ਫਿਲਮ ਦੀ ਰਿਲੀਜ਼ਿੰਗ ਬਾਰੇ ਥੋੜ੍ਹਾ ਜਿਹਾ ਦੱਸੋ, ਕਦੋਂ ਰਿਲੀਜ਼ ਹੋ ਰਹੀ ਹੈ?
ਇਹ 26 ਸਤੰਬਰ ਨੂੰ ਜੀ, ਆਹ ਸ਼ੁੱਕਰਵਾਰ ਆ ਰਿਹਾ, 26 ਸਤੰਬਰ ਨੂੰ ਰਿਲੀਜ਼ ਹੋਣੀ ਆ ਸਾਰੇ ਪੰਜਾਬ 'ਚ। ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਓਵਰਸੀਜ਼ ਵੀ, ਬਾਹਰ ਵੀ ਰਿਲੀਜ਼ ਕੀਤਾ ਜਾਵੇ। ਸੋ ਅੱਗੇ ਤੁਸੀਂ ਬੈਠੇ ਆ ਸਾਰੇ ਸਾਹਮਣੇ, ਜਿਨ੍ਹਾਂ ਨੇ ਸਾਡਾ ਸੁਨੇਹਾ ਪਬਲਿਕ ਤੱਕ, ਆਡੀਅੰਸ ਤੱਕ ਪਹੁੰਚਾਉਣਾ, ਔਰ ਆਡੀਅੰਸ ਫਿਰ ਅੱਗੇ ਸਾਨੂੰ ਆਵੇ, ਐਨਕਰੇਜ ਕਰੇ ਤਾਂ ਕਿ ਅਸੀਂ ਅੱਗੇ ਹੋਰ ਵੀ ਕੁਝ ਇਸ ਤਰ੍ਹਾਂ ਦਾ ਕਰੀਏ।
ਮੈਮ, ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਫਿਲਮ ਦੇ ਵਿੱਚ?
ਚੰਚਲ।
ਸਰ, ਮੇਰਾ ਕਿਰਦਾਰ ਰਾਵੀ ਦਾ ਕਿਰਦਾਰ ਆ। ਮੈਂ ਜੇ ਸੌਖੀ ਭਾਸ਼ਾ 'ਚ ਕਹਾਂ ਤਾਂ ਤੁਸੀਂ ਕਹਿ ਸਕਦੇ ਹੋ ਮੈਂ ਫਿਲਮ ਦੀ ਹੀਰੋਇਨ ਵਜੋਂ ਸਰ ਹੁਣਾਂ ਨੇ ਮੈਨੂੰ ਮੌਕਾ ਦਿੱਤਾ ਤੇ ਇਹ ਕਿਰਦਾਰ ਨਿਭਾਉਣ ਦਾ ਮੈਨੂੰ ਅਵਸਰ ਮਿਲਿਆ। ਅਸੀਂ ਭਾਗਾਂ ਵਾਲੇ ਹਾਂ, ਮੈਨੂੰ ਲੱਗਦਾ ਮਾਤਾ ਰਾਣੀ ਨੇ ਉਦੋਂ ਹੀ ਫੈਸਲਾ ਕਰ ਲਿਆ ਸੀ ਜਦੋਂ ਜਿਵੇਂ ਸਰ ਨੇ ਕਿਹਾ ਵੀ ਮੈਂ ਟ੍ਰੇਨ 'ਚ ਆਉਂਦਾ ਆਉਂਦਾ ਸੋਚ ਰਿਹਾ ਸੀ ਅਸੀਂ ਇਹ ਬਣਾਵਾਂਗੇ, ਕਿਉਂਕਿ ਹਰ ਮਾਤਾ ਰਾਣੀ ਤਾਂ ਆਪ ਡਿਸਾਈਡ ਕਰ ਲੈਂਦੀ ਹੈ। ਸੋ ਜਿਹੜਾ ਆਹ ਕਿਰਦਾਰ ਆ ਮੈਨੂੰ ਮਿਲਿਆ ਤੇ ਅਸੀਂ ਉੱਥੇ ਗਏ ਮਾਤਾ ਰਾਣੀ ਦੇ ਭਵਨਾਂ 'ਚ, ਮੈਂ ਪਹਿਲੀ ਵਾਰੀ ਗਈ ਸੀ ਤੇ ਉਸ ਤੋਂ ਜ਼ਿਆਦਾ ਖੂਬਸੂਰਤ ਚੀਜ਼ ਅੱਜ ਤੱਕ ਜ਼ਿੰਦਗੀ 'ਚ ਨਹੀਂ ਹੋਈ। ਤੇ ਇਹ ਸਾਰਾ ਕੁਝ ਅਸੀਂ ਉਹਨਾਂ ਦੇ ਭਵਨਾਂ ਬਾਰੇ, ਉਹਨਾਂ ਆਪਣੀ ਫਿਲਮ ਦੇ ਵਿੱਚ ਨੌ ਧਾਮਾਂ ਦੇ ਦਰਸ਼ਨ ਕਰਾਉਣ ਦੀ ਜਿਹੜੀ ਗੱਲ ਆ, ਤੇ ਜੋ ਘਰ ਬੈਠੀ ਆਡੀਅੰਸ ਨੂੰ ਅਸੀਂ ਆਪਣੇ ਜ਼ਰੀਏ, ਸਰ ਹੁਣਾਂ ਨੇ ਜਿਵੇਂ ਸਾਨੂੰ ਡਿਊਟੀ ਲਾਈ ਆ, ਕਹਿ ਲਓ ਸੇਵਾ ਲਾਈ ਜਨਤਾ ਵਾਸਤੇ ਕਿ ਅਸੀਂ ਇਹ ਕਿਰਦਾਰ ਨਿਭਾਈਏ ਤਾਂ ਜੋ ਘਰ ਬੈਠੇ ਬੈਠੇ ਬੱਚੇ, ਬਜ਼ੁਰਗ, ਜਵਾਨ ਸਿਨੇਮਾ 'ਚ, ਸੌਰੀ, ਸਿਨੇਮਾ 'ਚ ਬੈਠੇ ਬੈਠੇ ਦੇਖ ਸਕਣ।
ਸਿਨੇਮਾ 'ਚ ਬੈਠੇ ਬੈਠੇ।
ਤੁਹਾਡਾ ਪਹਿਲਾ ਪ੍ਰੋਜੈਕਟ ਹੈ ਜੀ?
ਨਹੀਂ ਜੀ, ਮੈਂ ਇੱਕ ਪ੍ਰੋਜੈਕਟ ਕੀਤਾ ਹੈ ਜੀ ਰੋਡੇ ਕਾਲਜ। ਹਾਂਜੀ, ਉਸ ਤੋਂ ਬਾਅਦ ਇਹ ਮੇਰਾ ਦੂਜਾ ਪ੍ਰੋਜੈਕਟ ਹੈ।
ਕਿ ਇਹ ਫਿਲਮ ਇੱਕ ਫੈਮਿਲੀ ਦੀ ਫਿਲਮ ਆ, ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਅਸੀਂ ਇੱਕ ਕਿਸੇ ਬਾਰੇ ਕੋਈ ਪਾਰਟਿਕੂਲਰ ਗੱਲ ਕਰਦੇ ਆ। ਫੈਮਿਲੀ ਦੀ ਫਿਲਮ ਆ, ਬੱਚਿਆਂ ਦੇ ਵਾਸਤੇ, ਪੇਰੈਂਟਸ ਦੇ ਵਾਸਤੇ। ਇਹਦੇ ਵਿੱਚ ਫਿਲਮ 'ਚ ਇਹ ਦਿਖਾਇਆ ਗਿਆ ਕਿ ਇੱਕ ਪੇਰੈਂਟਸ ਜਿਹੜੇ ਹੈਗੇ ਆ, ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤੇ ਫਿਰ ਉਹ ਬੱਚਾ ਕਿੱਦਾਂ ਦਾ ਹੋ ਜਾਂਦਾ, ਤੇ ਅਗਰ ਬੱਚਾ ਪੇਰੈਂਟਸ ਦੇ ਵੱਲੋਂ ਪਿਆਰ ਨਹੀਂ ਮਿਲਦਾ ਤਾਂ ਫਿਰ ਪੇਰੈਂਟਸ ਹੀ ਸਫਰ ਕਰਦੇ ਇੱਕ ਦਿਨ।
ਮੈਨੂੰ ਐਂ ਲੱਗਦਾ ਵੀ ਇਸ ਫਿਲਮ ਦੇ ਵਿੱਚ ਹਰ ਉਹ ਚੀਜ਼ ਆ ਜਿਹੜੀ ਆਪਾਂ ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਫੇਸ ਕਰ ਰਹੇ ਹਾਂ। ਤੇ ਜਿਵੇਂ ਮੇਰਾ ਕਿਰਦਾਰ ਹੋ ਗਿਆ ਜਾਂ ਮੇਰੀ ਕੋ ਐਕਟਰ ਪੁੰਨਿਆ ਦਾ ਕਿਰਦਾਰ ਹੋ ਗਿਆ, ਸਰ ਹੋਣਾਂ ਦਾ ਕਿਰਦਾਰ ਹੋ ਗਿਆ, ਜਾਂ ਡਾਇਰੈਕਟਰ ਸਾਹਿਬ ਨੇ, ਰਾਈਟਰਸ ਨੇ, ਸਾਡੇ ਦੋ ਰਾਈਟਰ ਨੇ ਜੀ ਫਿਲਮ ਦੇ, ਉਹਨਾਂ ਨੇ ਬਾਖੂਬੀ ਸਮਾਜ ਵਿੱਚ ਵਿਚਰ ਰਹੀਆਂ ਸਾਰੀਆਂ ਚੀਜ਼ਾਂ ਨੂੰ ਫਿਲਮ ਦੇ ਵਿੱਚ ਗੈਦਰ ਕਰਕੇ ਤੇ ਉਹਨੂੰ ਫਿਲਮਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਇੰਤਜ਼ਾਰ ਕਰ ਰਹੇ ਹਾਂ 26 ਤਰੀਕ ਦਾ ਸਿਨੇਮਾ ਘਰਾਂ ਦੇ ਵਿੱਚ ਜਦੋਂ ਫਿਲਮ ਆਊਗੀ, ਤੁਹਾਡੇ ਸਨਮੁਖ ਹੋਊਗੀ, ਤਾਂ ਸਾਨੂੰ ਬਹੁਤ ਖੁਸ਼ੀ ਮਿਲਣੀ ਆ ਜਦੋਂ ਤੁਹਾਡਾ ਹੁੰਗਾਰਾ ਸਾਨੂੰ ਮਿਲੂਗਾ।
ਰਾਣਾ ਜੰਗ ਵੱਲੋਂ ਜੀ ਤੁਸੀਂ
ਉਹ ਮੈਂ ਕਾਮੇਡੀ ਵੀ ਕੀਤੀ ਹੈ, ਵਿਲਨ ਵੀ ਕੀਤੇ ਨੇ, ਪੋਜ਼ਿਟਿਵ ਰੋਲ ਵੀ ਮੈਂ ਸ਼ੁਰੂ ਕੀਤੇ ਕਾਫੀ ਦੇਰ ਤੋਂ, ਜਿਵੇਂ ਅਰਦਾਸ ਸੀ, ਅਰਦਾਸ ਕਰਾਂ ਸੀ। ਇਸ ਫਿਲਮ ਦੇ ਵਿੱਚ ਵੀ ਮੇਰਾ ਪੋਜ਼ਿਟਿਵ ਰੋਲ ਹੈ, ਪੋਜ਼ਿਟਿਵ ਰੋਲ ਹੈ, ਇਮੋਸ਼ਨਲ ਰੋਲ ਹੈ। ਤੇ ਇਹ ਤੁਹਾਡੇ ਵਾਸਤੇ ਸਰਪ੍ਰਾਈਜ਼ ਹੋਏਗਾ ਕਿ ਰਾਣਾ ਜੰਗ ਬਹਾਦਰ ਵਿਲਨ ਵੀ ਕਰਦਾ ਹੈ ਤੇ ਕਾਮੇਡੀ ਵੀ ਕਰਦਾ ਹੈ, ਪਰ ਇਹਦੇ 'ਚ ਵੀ ਉਹਨਾਂ ਨੇ ਪੂਰੀ ਜਸਟੀਫਿਕੇਸ਼ਨ ਕੀਤੀ ਹੈ। ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਇਸ ਤਰ੍ਹਾਂ ਦਾ ਕਿਰਦਾਰ ਮੈਂ ਕਰਾਂ। ਬੜੀ ਦੇਰ ਤੋਂ ਸੋਚ ਵੀ ਰਿਹਾ ਸੀ ਕਿ ਪੋਜ਼ਿਟਿਵ ਕੈਰੈਕਟਰ ਮਿਲੇ ਤੇ ਮੈਂ ਉਹਨੂੰ ਨਿਭਾਵਾਂ ਤੇ ਆਡੀਅੰਸ ਨੂੰ ਇਹ ਟੈਲੈਂਟ ਵੀ ਦਿਖਾਵਾਂ।